ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਬੀਤੇ ਦਿਨੀ ਕੈਨੇਡਾ ਦੇ ਐਡਮਿੰਟਨ ਸ਼ਹਿਰ ਦੇ ਵਿੱਚ ਹੋਏ ਰੁਪਿੰਦਰ ਹਾਂਡਾ ਦੇ ਸ਼ੋਅ ਦੇ ਦੌਰਾਨ ਹੋਇਆ ਹੰਗਾਮਾ ਕਾਫੀ ਸੁਰਖੀਆਂ ਬਟੋਰਦਾ ਜਾ ਰਿਹਾ ਹੈ। ਜਦੋਂ ਤੋਂ ਇਸ ਮਾਮਲੇ ਦੀਆਂ ਵੀਡੀਓ ਸਾਹਮਣੇ ਆਈਆਂ ਨੇ, ਇਹ ਮਾਮਲਾ ਹੋਰ ਤੂਲ ਫੜਦਾ ਜਾ ਰਿਹਾ ਹੈ ਅਤੇ ਇਸ ਮਾਮਲੇ ਉੱਤੇ ਹੁਣ ਸਪਸ਼ਟੀਕਰਨ ਦਿੰਦੇ ਹੋਏ ਰੁਪਿੰਦਰ ਹਾਂਡਾ ਦੀ ਟੀਮ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਟੀਮਾਂ ਦਾ ਕਹਿਣਾ ਹੈ ਕਿ ਤੱਥ ਮਾਇਨੇ ਰੱਖਦੇ ਨੇ, ਸ਼ੋਅ ਦੀ ਟਾਈਮਿੰਗ ਤੋਂ ਸਪਸ਼ਟ ਹੈ ਕਿ ਇਹ ਕਲਾਕਾਰ ਦੀ ਗਲਤੀ ਨਹੀਂ ਸੀ, ਪ੍ਰਬੰਧਨ ਕੁਪ੍ਰਬੰਧਨ ਦੇ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ।
ਬੀਤੇ ਦਿਨੀ ਪੰਜਾਬੀ ਗਾਇਕ ਰੁਪਿੰਦਰ ਹਾਂਡਾ ਦੇ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਇੱਕ ਸ਼ੋਅ ਦੇ ਦੌਰਾਨ ਹਾਂਡਾ ਦੇ ਸ਼ੋਅ ਵਿੱਚ ਲੇਟ ਪਹੁੰਚਣ ਦੇ ਕਾਰਨ ਉੱਥੇ ਮੌਜੂਦ ਕੁਝ ਸਰੋਤੇ ਦੇ ਨਾਲ ਬਹਿਸਬਾਜ਼ੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਅਤੇ ਇਸ ਬਹਿਸਬਾਜ਼ੀ ਦੇ ਸੰਬੰਧੀ ਕਈ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਪਰ ਹੁਣ ਇਸ ਸਭ ਦੇ ਮਗਰੋਂ ਰੁਪਿੰਦਰ ਹਾਂਡਾ ਦੀ ਟੀਮ ਦਾ ਸਪਸ਼ਟੀਕਰਨ ਵੀ ਸਾਹਮਣੇ ਆਇਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਇਸ ਸਾਰੀ ਘਟਨਾ ਦੇ ਵਾਪਰਨ ਤੋਂ ਬਾਅਦ ਹੁਣ ਰੁਪਿੰਦਰ ਹਾਂਡਾ ਦੇ ਅਫੀਸ਼ੀਅਲ ਪੇਜ ਉੱਤੇ ਇੱਕ ਪੋਸਟ ਪਾਈ ਗਈ ਹੈ ਅਤੇ ਕਿਹਾ ਗਿਆ ਹੈ ਕਿ ਤੱਥ ਮਾਇਨੇ ਰੱਖਦੇ ਨੇ, ਸ਼ੋਅ ਦੀ ਟਾਈਮਿੰਗ ਤੋਂ ਸਪਸ਼ਟ ਹੈ ਕਿ ਇਹ ਕਲਾਕਾਰ ਦੀ ਗਲਤੀ ਨਹੀਂ ਸੀ, ਪ੍ਰਬੰਧਨ ਕੁਪ੍ਰਬੰਧਨ ਦੇ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ। ਕਲਾਕਾਰ ਦੁਪਹਿਰ 1:30 ਵਜੇ ਐਡਮਿੰਟਨ ਪਹੁੰਚ ਗਈ ਸੀ, ਪਰ ਪ੍ਰਮੋਟਰ ਤੋਂ ਕੋਈ ਸੂਚਨਾ ਨਹੀਂ ਮਿਲੀ। ਪ੍ਰਮੋਟਰ ਮਹਿਲਾ ਨੇ ਉਸ ਦੇ ਸਵਾਗਤ ਦੇ ਲਈ ਸ਼ੋਅ ਵਾਲੀ ਥਾਂ ਉੱਤੇ ਆਉਣ ਦੇ ਲਈ ਮਜਬੂਰ ਕੀਤਾ। ਜਦੋਂ ਕਲਾਕਾਰ ਆਇਆ ਤਾਂ ਉਸਨੇ ਪਾਰਕਿੰਗ ਦੇ ਵਿੱਚ ਦੋ ਔਰਤਾਂ ਦੇ ਨਾਲ ਇੱਕ ਫੁੱਲਾਂ ਦਾ ਗੁਲਦਸਤਾ ਵੀ ਪੇਸ਼ ਕੀਤਾ ਅਤੇ ਉਸ ਨੂੰ ਜਾਣ ਦੇ ਲਈ ਕਿਹਾ। ਉਹ ਹੋਟਲ ਦੀ ਜਾਣਕਾਰੀ ਤੋਂ ਵੀ ਅਣਜਾਣ ਸੀ। ਐਡਮਿੰਟਨ ਦੇ ਸਮੇਂ ਦੇ ਅਨੁਸਾਰ ਦੁਪਹਿਰ 2:38 ਤੇ ਉਸਨੇ ਉਸ ਨੂੰ ਹੋਟਲ ਦਾ ਸਹੀ ਸਥਾਨ ਦਿੱਤਾ। ਕਲਾਕਾਰ ਹੋਟਲ ਦੇ ਵਿੱਚ ਗਏ ਜਦ ਉਸ ਨੂੰ ਰਿਸੀਵ ਕਰਨ ਦੇ ਲਈ ਕੋਈ ਵੀ ਨਹੀਂ ਸੀ ਅਤੇ ਇਹ ਸਿਰਫ ਅਜਨਬੀਆਂ ਦੀ ਮਦਦ ਦੇ ਨਾਲ ਉਹ ਹੋਟਲ ਤੱਕ ਪਹੁੰਚਣ 'ਚ ਕਾਮਯਾਬ ਹੋਏ। ਇਸ ਨਾਲ ਹੀ ਟੀਮ ਨੇ ਕਿਹਾ ਕਿ ਹਫੜਾ ਦਫੜੀ ਦੇ ਬਾਵਜੂਦ ਉਸਨੇ ਬਹਾਦਰੀ ਦੇ ਨਾਲ 1.5 ਘੰਟੇ ਤੱਕ ਪ੍ਰਦਰਸ਼ਨ ਕੀਤਾ। ਸ਼ੋਅ ਤੋਂ ਬਾਅਦ ਪ੍ਰਮੋਟਰ ਨੇ ਉਸ ਨੂੰ ਬਾਹਰ ਜਾਣ ਤੋਂ ਜ਼ਬਰਦਸਤੀ ਰੋਕ ਦਿੱਤਾ ਤੇ ਉਸ ਨੂੰ ਸਟੇਜ ਉੱਤੇ ਬਿਠਾਇਆ ਤੇ ਉਸ ਉੱਤੇ ਦਰਸ਼ਕਾਂ ਦੇ ਨਾਲ ਗੱਲ ਕਰਨ ਦੇ ਲਈ ਦਬਾਅ ਪਾਇਆ, ਜੋ ਕਿ ਪੂਰੀ ਤਰ੍ਹਾਂ ਗਲਤ ਸੀ। ਘਬਰਾਹਟ ਦੇ ਦਬਾਅ ਮਹਿਸੂਸ ਕਰਦੇ ਹੋਏ ਕਲਾਕਾਰ ਸਟੇਜ ਤੋਂ ਚਲੇ ਗਏ। ਇੱਥੋਂ ਤੱਕ ਕਿ ਜਦੋਂ ਉਸਨੇ ਆਪਣੇ ਅਸਲ ਪ੍ਰਮੋਟਰ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪ੍ਰਮੋਟਰ ਅਤੇ ਉਸਦੀ ਪਤਨੀ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਸ ਦਾ ਫੋਨ ਖੋਹ ਲਿਆ। ਟੀਮ ਨੇ ਕਿਹਾ ਕਿ ਸ਼ੁਕਰ ਹੈ ਦਰਸ਼ਕਾਂ ਨੇ ਉਸ ਦਾ ਸਮਰਥਨ ਕੀਤਾ, ਉਸ ਦੀ ਮਦਦ ਕੀਤੀ।
ਦੱਸਦੀਏ ਸਾਰੀ ਘਟਨਾ ਦੀਆਂ ਵੀਡੀਓਜ਼ ਆਨਲਾਈਨ ਵਾਇਰਲ ਹੋ ਰਹੀਆਂ ਨੇ। ਟੀਮ ਰੁਪਿੰਦਰ ਹਾਂਡਾ ਦਾ ਕਹਿਣਾ ਹੈ ਕਿ ਉਹਨਾਂ ਦੇ ਸਹਿਯੋਗ ਦੇ ਲਈ ਉਹਨਾਂ ਐਡਮਿੰਟਨ ਦਾ ਧੰਨਵਾਦ ਕੀਤਾ ਹੈ ਅਤੇ ਨਾਲ ਹੀ ਪ੍ਰਬੰਧਕਾਂ ਦੇ ਕੁਸ਼ਾਸਨ ਅਤੇ ਗੈਰ ਪੇਸ਼ੇਵਰ ਵਿਵਹਾਰ ਦੀ ਵੀ ਨਿੰਦਾ ਕੀਤੀ ਹੈ। Bureau report, channel Punjabi.